ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਜੇਕਰ ਤੁਹਾਡੇ ਘਰ ਪਰਿਵਾਰ ਉੱਪਰ ਕਿਸੇ ਨੇ ਮਸਾਣ ਵਿੱਦਿਆ ਦਾ ਪ੍ਰਯੋਗ ਕਰ ਦਿੱਤਾ ਹੈ ਅਤੇ ਜਾਂ ਤੁਹਾਡੇ ਸਰੀਰ ਤੇ ਮਸਾਣੀ ਸ਼ਕਤੀ ਲਗਾ ਦਿੱਤੀ ਗਈ ਹੈ ਜਾਂ ਘਰ ਦਾ ਬੰਨਣ ਕਰ ਦਿੱਤਾ ਹੈ, ਤਾਂ ਅੱਜ ਅਸੀਂ ਤੁਹਾਨੂੰ ਐਸਾ ਚਮਤਕਾਰੀ ਉਪਾਅ ਦੱਸਣ ਜਾ ਰਹੇ ਹਾਂ ਜਿਸ ਨੂੰ ਕਰਕੇ ਤੁਸੀਂ ਆਪਣੇ ਆਪ ਹੀ ਆਪਣੇ ਸਰੀਰ ਤੇ ਕਿਸੇ ਦੁਆਰਾ ਲਗਾਏ ਗਏ ਮਸਾਣ ਨੂੰ ਹਟਾ ਸਕਦੇ ਹੋ ਅਤੇ ਜਿਸ ਨੇ ਵੀ ਇਹ ਮਸਾਣ ਤੁਹਾਡੇ ਤੇ ਲਗਾਇਆ ਹੈ, ਇਹ ਉਸ ਕੋਲ ਹੀ ਵਾਪਸ ਪਲਟ ਜਾਵੇਗਾ। ਸੰਗਤ ਜੀ, ਅਸੀਂ ਮਸਾਣ ਦੀਆਂ ਨਿਸ਼ਾਨੀਆਂ ਦੀ ਵੀਡੀਓ ਪਾਈ ਸੀ, ਜਿਸ ਤੋਂ ਬਾਅਦ ਕਾਫੀ ਸੰਗਤਾਂ ਨੇ ਇਸ ਦੇ ਇਲਾਜ ਬਾਰੇ ਵੀ ਪੁੱਛਿਆ ਸੀ। ਸ਼ਕਤੀਆਂ ਮਸਾਣ ਵਿੱਦਿਆ ਜਾਂ ਸ਼ਮਸ਼ਾਨ ਵਿੱਦਿਆ ਦੁਆਰਾ ਭੇਜੀਆਂ ਜਾਂਦੀਆਂ ਨੇ। ਇਹਨਾਂ ਦਾ ਉਪਾਅ ਜਾਂ ਇਹਨਾਂ ਤੋਂ ਛੁਟਕਾਰਾ ਬਹੁਤ ਔਖਾ ਹੁੰਦਾ ਹੈ। ਇਹ ਘਰਾਂ ਦੇ ਘਰ ਬਰਬਾਦ ਕਰ ਦਿੰਦੀਆਂ ਨੇ। ਜਿਹੜੇ ਇਹਨਾਂ ਗੱਲਾਂ ਵਿੱਚ ਵਿਸ਼ਵਾਸ ਨਹੀਂ ਕਰਦੇ, ਉਹ ਵੀ ਇਲਾਜ ਕਰਾ ਕਰਾ ਕੇ ਥੱਕ ਜਾਂਦੇ ਹਨ, ਪਰ ਕੋਈ ਵੀ ਫਰਕ ਉਹਨਾਂ ਨੂੰ ਨਹੀਂ ਮਿਲਦਾ। ਸੰਗਤ ਜੀ, ਜਦ ਤੁਸੀਂ ਮਸਾਣ ਦਾ ਇਹ ਉਤਾਰਾ ਕਰੋਗੇ ਤਾਂ ਜਿਸ ਵੀ ਬੰਦੇ ਨੇ ਇਹ ਸ਼ਕਤੀ ਤੁਹਾਡੇ ਜਾਂ ਤੁਹਾਡੇ ਘਰ ਤੇ ਲਗਾਈ ਹੈ, ਤਾਂ ਇਹ ਸ਼ਕਤੀ ਉਸੇ ਤੇ ਵਾਪਸ ਪਲਟ ਜਾਵੇਗੀ। ਤਾਂ ਕਿਵੇਂ ਤੁਸੀਂ ਇਸ ਵਿੱਦਿਆ ਨੂੰ ਦੂਰ ਕਰਨਾ ਹੈ, ਇਸ ਦਾ ਉਪਾਅ ਕੀ ਹੈ, ਤਾਂ ਆਓ ਜਾਣਦੇ ਹਾਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਅਸੀਂ ਸਾਰੇ ਭਗਤਾਂ ਦੇ ਕਸ਼ਟ ਦੂਰ ਕਰਨ ਲਈ ਬਹੁਤ ਸਾਰੀਆਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਜਿਨ੍ਹਾਂ ਨਾਲ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਸੰਗਤ ਜੀ, ਮਸਾਣ ਵਿੱਦਿਆ ਬਹੁਤ ਹੀ ਜ਼ਿਆਦਾ ਪ੍ਰਯੋਗ ਕੀਤੀ ਜਾਣ ਵਾਲੀ ਵਿੱਦਿਆ ਹੈ, ਜਿਸ ਵਿੱਚ ਤਾਂਤਰਿਕ ਸ਼ਮਸ਼ਾਨ ਘਾਟ ਦੀ ਰਾਖ ਜਾਂ ਉੱਥੇ ਮੁਰਗੀ ਜਾਂ ਬੱਕਰੇ ਦੀ ਬਲੀ ਦੇ ਕੇ ਮਸਾਣੀ ਸ਼ਕਤੀਆਂ ਨੂੰ ਕਿਸੇ ਵੀ ਬੰਦੇ ਤੇ ਜਿਸ ਨੂੰ ਬਰਬਾਦ ਕਰਨਾ ਹੋਵੇ ਉਸ ਉੱਪਰ ਲਗਾ ਦਿੰਦੇ ਹਨ। ਜਿਵੇਂ ਰਾਖ ਉੱਪਰ ਸ਼ਮਸ਼ਾਨ ਕਿਰਿਆ ਕਰਕੇ ਉਸ ਵਿਅਕਤੀ ਨੂੰ ਕਿਸੇ ਚੀਜ਼ ਵਿੱਚ ਪਿਲਾ ਦਿੱਤੀ ਜਾਂਦੀ ਹੈ। ਇਹ ਕਿਰਿਆ ਬਹੁਤ ਹੀ ਘਾਤਕ ਹੁੰਦੀ ਹੈ ਅਤੇ ਜੇਕਰ ਸਮੇਂ ਸਿਰ ਇਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਇਨਸਾਨ ਮਰ ਵੀ ਸਕਦਾ ਹੈ। ਇਸ ਲਈ ਇਸ ਨੂੰ ਸਮਾਂ ਰਹਿੰਦੇ ਹੋਏ ਪਛਾਣਨਾ ਅਤੇ ਇਸ ਦਾ ਸਹੀ ਇਲਾਜ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸੰਗਤ ਜੀ, ਸ਼ਮਸ਼ਾਨ ਵਿੱਦਿਆ ਨੂੰ ਅਘੋਰ ਵਿੱਦਿਆ ਵੀ ਕਹਿੰਦੇ ਹਨ। ਉਪਾਅ ਦੱਸਣ ਤੋਂ ਪਹਿਲਾਂ ਇਸ ਦੀਆਂ ਕੁਝ ਨਿਸ਼ਾਨੀਆਂ ਅਸੀਂ ਤੁਹਾਨੂੰ ਦੱਸ ਵੀ ਦਿੰਦੇ ਹਾਂ। ਪਹਿਲੀ ਨਿਸ਼ਾਨੀ ਇਹ ਹੈ ਕਿ ਤੁਹਾਡੇ ਘਰ ਵਿੱਚ ਲੜਾਈ ਝਗੜਾ ਤੇ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ, ਗੱਲ-ਗੱਲ ਤੇ ਲੜਾਈ ਹੁੰਦੀ ਰਹਿੰਦੀ ਹੈ। ਦੂਜੀ ਨਿਸ਼ਾਨੀ ਇਹ ਹੈ ਕਿ ਘਰ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੀਜੀ ਨਿਸ਼ਾਨੀ ਹੁੰਦੀ ਹੈ ਕਿ ਘਰ ਵਿੱਚ ਬਿਜਲੀ ਨਾਲ ਚੱਲਣ ਵਾਲੇ ਯੰਤਰ ਜਿਵੇਂ ਟੀਵੀ, ਫਰਿੱਜ ਜਾਂ ਹੋਰ ਚੀਜ਼ਾਂ ਵਾਰ-ਵਾਰ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਚੌਥੀ ਨਿਸ਼ਾਨੀ ਹੁੰਦੀ ਹੈ ਕਿ ਤੁਹਾਡਾ ਪੈਸਾ ਬਿਮਾਰੀਆਂ ਤੇ ਲੱਗਣਾ ਸ਼ੁਰੂ ਹੋ ਜਾਂਦਾ ਹੈ। ਜੋ ਵੀ ਤੁਸੀਂ ਕਮਾ ਕੇ ਲਿਆਉਂਦੇ ਹੋ, ਉਹ ਨਾਲ ਦੀ ਨਾਲ ਹੀ ਬਿਮਾਰੀ ਜਾਂ ਦੁਰਘਟਨਾ ਤੇ ਲੱਗ ਜਾਂਦਾ ਹੈ। ਪੰਜਵੀਂ ਨਿਸ਼ਾਨੀ ਹੁੰਦੀ ਹੈ ਕਿ ਜਿਸ ਇਨਸਾਨ ਤੇ ਮਸਾਣ ਲਗਾਇਆ ਜਾਂਦਾ ਹੈ, ਉਸ ਦਾ ਰੰਗ ਪੀਲਾ ਅਤੇ ਉਸ ਦਾ ਵਜ਼ਨ ਘਟਦਾ ਜਾਂਦਾ ਹੈ। ਜਿਸ ਘਰ ਤੇ ਮਸਾਣ ਲਗਾਈ ਗਈ ਹੋਵੇ, ਉਸ ਘਰ ਵਿੱਚੋਂ ਹਮੇਸ਼ਾ ਸੜੇ ਹੋਏ ਜਾਂ ਜਲੇ ਹੋਏ ਮਾਸ ਦੀ ਦੁਰਗੰਧ ਆਉਂਦੀ ਰਹਿੰਦੀ ਹੈ। ਸੰਗਤ ਜੀ, ਇਹ ਤਾਂ ਹਨ ਮਸਾਣ ਵਿੱਦਿਆ ਦੀਆਂ ਕੁਝ ਨਿਸ਼ਾਨੀਆਂ। ਹੁਣ ਗੱਲ ਕਰਦੇ ਹਾਂ ਮਸਾਣੀ ਸ਼ਕਤੀ ਦੇ ਉਪਾਅ ਬਾਰੇ। ਸੰਗਤ ਜੀ, ਇਸ ਦਾ ਉਪਾਅ ਦੋ ਵਿਧੀਆਂ ਰਾਹੀਂ ਕੀਤਾ ਜਾਂਦਾ ਹੈ।
ਇੱਕ ਤਾਂ ਸਾਤਵਿਕ ਵਿਧੀ, ਦੂਜੀ ਤਾਮਸਿਕ ਵਿਧੀ। ਸਾਤਵਿਕ ਵਿਧੀ ਯਾਨੀ ਭੋਗ ਪ੍ਰਸਾਦ ਨਾਲ, ਦੂਜਾ ਤਾਮਸਿਕ ਵਿਧੀ ਯਾਨੀ ਮੀਟ ਅਤੇ ਸ਼ਰਾਬ ਰਾਹੀਂ ਇਸ ਦਾ ਉਪਾਅ ਕੀਤਾ ਜਾਂਦਾ ਹੈ। ਸੰਗਤ ਜੀ, ਮਸਾਣ ਦੇ ਪੱਕੇ ਇਲਾਜ ਲਈ ਇਹ ਦੋਵੇਂ ਵਿਧੀਆਂ ਰਾਹੀਂ ਉਤਾਰੇ ਕਰਨੇ ਜ਼ਰੂਰੀ ਹਨ, ਨਹੀਂ ਤਾਂ ਇਸ ਮਸਾਣੀ ਸ਼ਕਤੀ ਨੂੰ ਘਰੋਂ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਸੰਗਤ ਜੀ, ਮਸਾਣ ਵਿੱਦਿਆ ਸ਼ਮਸ਼ਾਨ ਕਾਲੀ ਦੀ ਪੂਜਾ ਕਰਕੇ ਉਸ ਦੇ ਚਿੱਲੇ ਕੱਟ ਕੇ ਪ੍ਰਾਪਤ ਹੁੰਦੀ ਹੈ। ਜੋ ਤਾਂਤਰਿਕ ਜਾਂ ਸਾਧਕ ਇਹ ਸ਼ਕਤੀਆਂ ਪ੍ਰਾਪਤ ਕਰ ਲੈਂਦੇ ਨੇ ਤਾਂ ਕੁਝ ਤਾਂਤਰਿਕ ਇਹਨਾਂ ਸ਼ਕਤੀਆਂ ਦੀ ਗਲਤ ਵਰਤੋਂ ਕਰਕੇ ਕੁਝ ਪੈਸਿਆਂ ਦੇ ਲਾਲਚ ਵਿੱਚ ਕਿਸੇ ਦਾ ਬੁਰਾ ਕਰਨਾ ਸ਼ੁਰੂ ਕਰ ਦਿੰਦੇ ਹਨ। ਸੰਗਤ ਜੀ, ਇਸ ਬਾਰੇ ਹੋਰ ਗੱਲ ਕਰੀਏ ਤਾਂ ਵੀਡੀਓ ਲੰਮੀ ਹੋ ਜਾਵੇਗੀ, ਇਸ ਲਈ ਹੁਣ ਇਸ ਦੇ ਉਪਾਅ ਬਾਰੇ ਦੱਸਦੇ ਹਾਂ। ਤਾਂ ਸੰਗਤ ਜੀ, ਜੋ ਪਹਿਲਾ ਉਪਾਅ ਤੁਸੀਂ ਕਰਨਾ ਹੈ ਉਸ ਨੂੰ ਤੁਸੀਂ ਕਿਸੇ ਵੀ ਦਿਨ ਤੋਂ ਸ਼ੁਰੂ ਕਰ ਸਕਦੇ ਹੋ, ਪਰ ਜੋ ਦੂਜਾ ਇਸ ਦਾ ਤਾਮਸਿਕ ਉਤਾਰਾ ਹੈ ਉਹ ਤੁਸੀਂ ਇੱਕ ਵਾਰ ਹੀ ਦੇਣਾ ਹੈ, ਕਿਉਂਕਿ ਵਾਰ-ਵਾਰ ਇਸ ਦਾ ਭੋਗ ਦੇਣ ਨਾਲ ਤੁਹਾਡੀ ਪੱਕੀ ਸੇਵਾ ਲੱਗ ਜਾਵੇਗੀ, ਜਿਸ ਨੂੰ ਤੁਸੀਂ ਬਾਅਦ ਵਿੱਚ ਬੰਦ ਨਹੀਂ ਕਰ ਸਕਦੇ। ਇਸ ਲਈ ਜੋ ਅਸੀਂ ਦੂਜਾ ਤਾਮਸਿਕ ਉਤਾਰਾ ਦੱਸਾਂਗੇ ਉਹ ਸਿਰਫ ਤੁਸੀਂ ਇੱਕ ਵਾਰ ਹੀ ਕਰਨਾ ਹੈ। ਇਹਨਾਂ ਦੋਵੇਂ ਉਤਾਰਿਆਂ ਤੋਂ ਬਾਅਦ ਤੁਸੀਂ ਮਾਤਾ ਸ਼ੀਤਲਾ ਦੇ ਮੰਦਿਰ ਜਾਣਾ ਹੈ ਤਾਂ ਜੋ ਅੱਗੇ ਤੋਂ ਵੀ ਕੋਈ ਤੁਹਾਡੇ ਉੱਪਰ ਇਸ ਤਰ੍ਹਾਂ ਦੀ ਕੋਈ ਕਿਰਿਆ ਨਾ ਕਰ ਸਕੇ। ਸੰਗਤ ਜੀ, ਸਭ ਤੋਂ ਪਹਿਲੇ ਉਪਾਅ ਵਿੱਚ ਤੁਸੀਂ ਦੋ ਰੋਟੀਆਂ ਬਣਾ ਲੈਣੀਆਂ ਹਨ। ਇੱਕ ਰੋਟੀ ਵਿੱਚ ਤੁਸੀਂ ਇੱਕ ਚੁਟਕੀ ਨਮਕ ਅਤੇ ਇੱਕ ਚੁਟਕੀ ਲਾਲ ਮਿਰਚ ਅਤੇ ਦੂਜੀ ਰੋਟੀ ਤੁਸੀਂ ਮਿੱਠੀ ਬਣਾਉਣੀ ਹੈ। ਇਸ ਵਿੱਚ ਤੁਸੀਂ ਗੁੜ ਜਾਂ ਸ਼ੱਕਰ ਪਾ ਸਕਦੇ ਹੋ। ਇਹਨਾਂ ਦੋਵੇਂ ਰੋਟੀਆਂ ਨੂੰ ਤੁਸੀਂ ਇੱਕ ਸਾਈਡ ਤੋਂ ਕੱਚਾ ਰੱਖਣਾ ਹੈ। ਸੰਗਤ ਜੀ, ਕਿੰਨਾ ਵੀ ਪੁਰਾਣਾ ਅਤੇ ਸ਼ਕਤੀਸ਼ਾਲੀ ਮਸਾਣ ਕਿਉਂ ਨਾ ਹੋਵੇ, ਉਸ ਦਾ ਉਤਾਰਾ ਇਹੀ ਹੈ। ਇਸ ਨੂੰ ਤੁਸੀਂ ਲਗਾਤਾਰ ਸੱਤ ਦਿਨਾਂ ਤੱਕ ਕਰਨਾ ਹੈ। ਰਾਤ ਦੇ ਸਮੇਂ ਜਦ ਸੂਰਜ ਛਿਪ ਜਾਵੇ ਤਾਂ ਇਹ ਦੋਵੇਂ ਰੋਟੀਆਂ ਮਿੱਠੀ ਅਤੇ ਨਮਕ ਮਿਰਚ ਵਾਲੀ, ਜਿਸ ਦੀ ਇੱਕ ਸਾਈਡ ਤੁਸੀਂ ਕੱਚੀ ਰੱਖਣੀ ਹੈ ਅਤੇ ਕੱਚੀ ਸਾਈਡ ਤੁਸੀਂ ਸਰ੍ਹੋਂ ਦਾ ਤੇਲ ਲਗਾ ਲੈਣਾ ਹੈ। ਫਿਰ ਤੁਸੀਂ ਘਰ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਸਾਰਿਆਂ ਨੇ ਉਂਗਲੀ ਨਾਲ ਇਹਨਾਂ ਦੋਵੇਂ ਰੋਟੀਆਂ ਦੇ ਕੱਚੇ ਪਾਸੇ ਉੱਪਰ ਇੱਕ ਇੱਕ ਕਾਲਾ ਟਿੱਕਾ ਲਗਾਉਣਾ ਹੈ। ਇਸ ਤੋਂ ਬਾਅਦ ਤੁਸੀਂ ਕਿਸੇ ਭਾਂਡੇ ਵਿੱਚ ਕੱਚੀ ਲੱਸੀ ਬਣਾਉਣੀ ਹੈ ਅਤੇ ਉਸ ਵਿੱਚ ਮਿੱਠਾ ਪਾਉਣਾ ਹੈ। ਇਹ ਮਿੱਠੀ ਲੱਸੀ ਬਣਾਉਣ ਤੋਂ ਬਾਅਦ ਤੁਸੀਂ ਜਿਸ ਵੀ ਦੇਵੀ ਦੇਵਤਾ ਜਾਂ ਇਸ਼ਟ ਨੂੰ ਮੰਨਦੇ ਹੋ ਉਹਨਾਂ ਦਾ ਧਿਆਨ ਕਰਨਾ ਹੈ ਅਤੇ ਇਸ ਕੱਚੀ ਲੱਸੀ ਅਤੇ ਦੋ ਰੋਟੀਆਂ ਨੂੰ ਲੈ ਕੇ ਤੁਸੀਂ ਆਪਣੇ ਸਾਰੇ ਘਰ ਵਿੱਚ ਘੁਮਾ ਦੇਣਾ ਹੈ। ਬਾਥਰੂਮ ਅਤੇ ਟਾਇਲਟ ਨੂੰ ਛੱਡ ਕੇ ਤੁਸੀਂ ਸਾਰੇ ਕਮਰਿਆਂ ਵਿੱਚ ਇਸ ਨੂੰ ਘੁਮਾਉਣਾ ਹੈ। ਇਹ ਉਪਾਅ ਤੁਸੀਂ ਸੂਰਜ ਛਿਪਣ ਤੋਂ ਬਾਅਦ ਕਰਨਾ ਹੈ। ਇਸ ਤੋਂ ਬਾਅਦ ਜਿੰਨੇ ਵੀ ਘਰ ਦੇ ਮੈਂਬਰ ਹਨ ਉਹਨਾਂ ਸਾਰਿਆਂ ਦੇ ਉੱਪਰੋਂ ਇਸ ਨੂੰ ਸੱਤ ਵਾਰ ਉਲਟਾ ਯਾਨੀ ਸੱਜੇ ਤੋਂ ਖੱਬੇ ਪਾਸੇ ਨੂੰ, ਭਾਵ ਕਿ ਜਿਵੇਂ ਘੜੀ ਘੁੰਮਦੀ ਹੈ ਉਸ ਤੋਂ ਉਲਟੀ ਦਿਸ਼ਾ ਵਿੱਚ ਇਹ ਉਤਾਰਾ ਕਰਨਾ ਹੈ। ਜਿਸ ਵਿਅਕਤੀ ਨੇ ਇਹ ਉਤਾਰਾ ਕਰਨਾ ਹੈ, ਭਾਵ ਜਿਸ ਨੇ ਕੱਚੀ ਲੱਸੀ ਅਤੇ ਰੋਟੀਆਂ ਸਾਰਿਆਂ ਦੇ ਸਿਰ ਤੋਂ ਵਾਰਨੀਆਂ ਨੇ, ਉਸਨੇ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਅਤੇ ਨਾ ਹੀ ਪਿੱਛੇ ਮੁੜ ਕੇ ਦੇਖਣਾ ਹੈ। ਘਰ ਦੇ ਮੈਂਬਰਾਂ ਅਤੇ ਸਾਰੇ ਘਰ ਵਿੱਚ ਇਹ ਸਮਾਨ ਘੁਮਾਉਣ ਤੋਂ ਬਾਅਦ ਤੁਸੀਂ ਘਰ ਦੀ ਦਹਿਲੀਜ਼ ਉੱਤੇ ਜਾ ਕੇ ਵੀ ਇੱਕ ਵਾਰ ਦਹਿਲੀਜ਼ ਤੇ ਵੀ ਇਹ ਸਾਰਾ ਸਮਾਨ ਘੁਮਾ ਦੇਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਤੇ ਮਾਤਾ ਸ਼ੀਤਲਾ ਦਾ ਪਹਿਰਾ ਹੋ ਜਾਵੇਗਾ।
ਇਸ ਤੋਂ ਬਾਅਦ ਇਹ ਦੋ ਰੋਟੀਆਂ ਅਤੇ ਲੱਸੀ ਤੁਸੀਂ ਲਿਜਾ ਕੇ ਕਿਸੇ ਨਹਿਰ ਜਾਂ ਦਰਿਆ ਦੇ ਕੰਢੇ ਤੇ ਜ਼ਮੀਨ ਉੱਤੇ ਰੱਖ ਦੇਣੀ ਹੈ। ਇਸ ਨੂੰ ਤੁਸੀਂ ਪਾਣੀ ਵਿੱਚ ਨਹੀਂ ਤਾਰਨਾ ਹੈ, ਇਹ ਧਿਆਨ ਰੱਖਣਾ ਹੈ। ਜੋ ਕੱਚੀ ਲੱਸੀ ਤੁਸੀਂ ਨਾਲ ਲੈ ਕੇ ਜਾਵੋਗੇ, ਉਸ ਨੂੰ ਰੋਟੀਆਂ ਰੱਖਣ ਤੋਂ ਬਾਅਦ ਉਹਨਾਂ ਦੁਆਲੇ ਲੱਸੀ ਨੂੰ ਡੋਲ੍ਹਦੇ ਹੋਏ ਤੁਸੀਂ ਇੱਕ ਗੋਲ ਘੇਰਾ ਬਣਾ ਦੇਣਾ ਹੈ। ਜੇਕਰ ਨਹਿਰ ਜਾਂ ਦਰਿਆ ਤੁਹਾਡੇ ਘਰ ਦੇ ਕੋਲ ਨਹੀਂ ਹਨ ਤਾਂ ਇਹ ਉਪਾਅ ਤੁਸੀਂ ਕਿਸੇ ਸੁੰਨਸਾਨ ਥਾਂ ਤੇ ਵੀ ਕਰ ਸਕਦੇ ਹੋ। ਇਸ ਨੂੰ ਤੁਸੀਂ ਸ਼ਮਸ਼ਾਨ ਘਾਟ ਵਿੱਚ ਵੀ ਕਰ ਸਕਦੇ ਹੋ। ਇਹ ਉਪਾਅ ਤੁਸੀਂ ਕਿਸੇ ਚੁਰਾਹੇ ਤੇ ਨਹੀਂ ਕਰਨਾ ਹੈ, ਕਿਉਂਕਿ ਅਸੀਂ ਆਪਣਾ ਉਤਾਰਾ ਕਿਸੇ ਹੋਰ ਉੱਤੇ ਨਹੀਂ ਲਗਾਉਣਾ ਹੈ ਅਤੇ ਉਸ ਦਾ ਨੁਕਸਾਨ ਨਹੀਂ ਕਰਨਾ ਹੈ। ਇਸ ਲਈ ਇਹ ਰੋਟੀਆਂ ਅਤੇ ਕੱਚੀ ਲੱਸੀ ਨੂੰ ਤੁਸੀਂ ਉਸ ਥਾਂ ਤੇ ਰੱਖਣਾ ਹੈ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਇਹ ਉਪਾਅ ਤੁਸੀਂ ਲਗਾਤਾਰ ਸੱਤ ਦਿਨਾਂ ਤੱਕ ਕਰਨਾ ਹੈ, ਯਾਨੀ ਰੋਜ਼ ਤੁਸੀਂ ਸ਼ਾਮ ਨੂੰ ਦੋ ਰੋਟੀਆਂ ਅਤੇ ਇਹ ਲੱਸੀ ਦਾ ਉਤਾਰਾ ਕਰਕੇ ਆਉਣਾ ਹੈ। ਉਪਾਅ ਕਰਨ ਤੋਂ ਬਾਅਦ ਘਰ ਆਉਂਦੇ ਹੋਏ ਤੁਸੀਂ ਨਾ ਹੀ ਕਿਸੇ ਨਾਲ ਬੋਲਣਾ ਹੈ ਅਤੇ ਨਾ ਹੀ ਪਿੱਛੇ ਮੁੜ ਕੇ ਦੇਖਣਾ ਹੈ। ਘਰ ਦੇ ਬਾਹਰ ਹੱਥ ਪੈਰ ਧੋ ਕੇ ਹੀ ਤੁਸੀਂ ਘਰ ਦੇ ਅੰਦਰ ਆਉਣਾ ਹੈ। ਜਿੰਨੇ ਦਿਨ ਵੀ ਤੁਸੀਂ ਇਹ ਉਤਾਰਾ ਕਰਨਾ ਹੈ, ਓਨੇ ਦਿਨ ਤੁਸੀਂ ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਦੇਣਾ ਹੈ ਅਤੇ ਥੋੜ੍ਹੀ ਜਿਹੀ ਲੱਸੀ ਘਰ ਦੇ ਮੁੱਖ ਦਰਵਾਜ਼ੇ ਉੱਪਰ ਦੋਨੀ ਪਾਸੇ ਡੋਲ੍ਹ ਦੇਣੀ ਹੈ। ਇਸ ਲੱਸੀ ਵਿੱਚ ਤੁਸੀਂ ਮਿੱਠਾ ਨਹੀਂ ਪਾਉਣਾ ਹੈ। ਜਦੋਂ ਸੱਤ ਦਿਨ ਤੁਸੀਂ ਇਹ ਉਪਾਅ ਕਰ ਲਵੋ ਤਾਂ ਉਸ ਤੋਂ ਬਾਅਦ ਜਿਹੜਾ ਵੀ ਸ਼ਨੀਵਾਰ ਆਵੇ, ਉਸ ਸ਼ਨੀਵਾਰ ਨੂੰ ਤੁਸੀਂ ਦੂਜਾ ਉਤਾਰਾ, ਜਿਸ ਨੂੰ ਅਸੀਂ ਤਾਮਸਿਕ ਉਤਾਰਾ ਆਖਦੇ ਹਾਂ, ਉਹ ਕਰਨਾ ਹੈ। ਕਿਉਂਕਿ ਜਦ ਵੀ ਤੁਹਾਡੇ ਘਰ ਉੱਪਰ ਕੋਈ ਮਸਾਣੀ ਕਿਰਿਆ ਕੀਤੀ ਜਾਂਦੀ ਹੈ ਤਾਂ ਉਸ ਨੂੰ ਕਰਨ ਸਮੇਂ ਕਿਸੇ ਨਾ ਕਿਸੇ ਜਾਨਵਰ ਦੀ ਬਲੀ ਦਿੱਤੀ ਜਾਂਦੀ ਹੈ। ਇਹਨਾਂ ਚੀਜ਼ਾਂ ਦਾ ਭੋਗ ਲਾ ਕੇ ਹੀ ਇਹ ਵਿੱਦਿਆ ਤੁਹਾਡੇ ਤੇ ਲਗਾਈ ਜਾਂਦੀ ਹੈ। ਜਿਸ ਕਿਸੇ ਨੇ ਵੀ ਤੁਹਾਡੇ ਤੇ ਕੁਝ ਲਗਾਇਆ ਹੋਵੇ ਤਾਂ ਪਹਿਲਾਂ ਤਾਂ ਤੁਸੀਂ ਸੱਤ ਦਿਨ ਉਤਾਰਾ ਕਰਕੇ ਜੋ ਰੋਟੀਆਂ ਤੇ ਲੱਸੀ ਦੀ ਸੇਵਾ ਕੀਤੀ ਹੈ, ਇਸੇ ਨਾਲ ਹੀ ਮਾਤਾ ਮਸਾਣੀ ਤੁਹਾਡੇ ਤੇ ਪ੍ਰਸੰਨ ਹੋਵੇਗੀ ਅਤੇ ਜੋ ਤੁਸੀਂ ਦੂਜਾ ਤਾਮਸਿਕ ਭੋਗ ਦੇਵੋਗੇ ਤਾਂ ਉਸ ਨਾਲ ਪੂਰਨ ਰੂਪ ਵਿੱਚ ਮਸਾਣੀ ਸ਼ਕਤੀ ਦੀ ਘਾਟ ਹੋ ਜਾਵੇਗੀ ਅਤੇ ਉਹ ਤੁਹਾਡੇ ਘਰ ਵਿੱਚ ਨਹੀਂ ਰਹੇਗੀ, ਕਿਉਂਕਿ ਤੁਸੀਂ ਉਸ ਦੀ ਸੇਵਾ ਕਰ ਦਿੱਤੀ ਹੈ ਅਤੇ ਉਸ ਨੂੰ ਭੋਗ ਪ੍ਰਸ਼ਾਦ ਵੀ ਦੇ ਦਿੱਤਾ ਹੈ। ਹੁਣ ਦੂਜੇ ਉਪਾਅ ਵਿੱਚ ਤੁਸੀਂ ਕੀ ਕਰਨਾ ਹੈ ਕਿ ਸ਼ਨੀਵਾਰ ਵਾਲੇ ਦਿਨ ਉਸੇ ਤਰ੍ਹਾਂ ਦੋ ਰੋਟੀਆਂ ਬਣਾਉਣੀਆਂ ਹਨ, ਇੱਕ ਮਿੱਠੀ ਅਤੇ ਇੱਕ ਲੂਣ ਮਿਰਚ ਵਾਲੀ, ਅਤੇ ਉਸ ਤਰ੍ਹਾਂ ਹੀ ਘਰ ਦੇ ਸਾਰੇ ਮੈਂਬਰ ਉਸ ਉੱਪਰ ਕੱਜਲ ਦੇ ਟਿੱਕੇ ਲਗਾਉਣਗੇ। ਇਸ ਤੋਂ ਬਾਅਦ ਤੁਸੀਂ ਇਸ ਉੱਪਰ ਦੋ ਲੱਡੂ ਬੂੰਦੀ ਵਾਲੇ ਅਤੇ ਸੱਤ ਮਿੱਠੇ ਪਤਾਸੇ ਰੱਖਣੇ ਹਨ। ਇਸ ਤੋਂ ਬਾਅਦ ਇੱਕ ਸਿਗਰਟ ਤੁਸੀਂ ਇਸ ਉੱਪਰ ਰੱਖਣੀ ਹੈ ਅਤੇ ਇੱਕ ਮੁਰਗੀ ਦਾ ਆਂਡਾ ਲੈ ਕੇ ਉਸ ਉੱਪਰ ਘਰ ਦਾ ਕੋਈ ਵੀ ਮੈਂਬਰ ਇੱਕ ਕੱਜਲ ਦਾ ਟਿੱਕਾ ਅਤੇ ਇੱਕ ਸੰਧੂਰ ਦਾ ਟਿੱਕਾ ਲਗਾਵੇਗਾ। ਇਹ ਅੰਡਾ ਅਸੀਂ ਬਲੀ ਦੇ ਰੂਪ ਵਿੱਚ ਚੜਾਉਣਾ ਹੈ। ਇਸ ਤੋਂ ਬਾਅਦ ਤੁਸੀਂ ਜਲੀਆਂ ਹੋਈਆਂ ਪਾਥੀਆਂ ਦੀ ਰਾਖ ਲੈ ਕੇ ਉਸ ਵਿੱਚ ਪਾਣੀ ਮਿਲਾ ਕੇ ਉਸ ਦੇ ਦੋ ਲੱਡੂ ਤਿਆਰ ਕਰ ਲੈਣੇ ਹਨ।
ਅਤੇ ਇਹਨਾਂ ਦੋ ਲੱਡੂਆਂ ਨੂੰ ਵੀ ਤੁਸੀਂ ਰੋਟੀਆਂ ਉੱਪਰ ਰੱਖ ਲੈਣਾ ਹੈ। ਤੇ ਇਸ ਤੋਂ ਬਾਅਦ ਤੁਸੀਂ ਇੱਕ ਸ਼ਰਾਬ ਦਾ ਪਊਆ ਲਿਆਉਣਾ ਹੈ ਅਤੇ ਉਸ ਦਾ ਢੱਕਣ ਖੋਲ੍ਹ ਕੇ ਦੁਬਾਰਾ ਬੰਦ ਕਰਕੇ ਸਮਾਨ ਵਿੱਚ ਰੱਖ ਦੇਣਾ ਹੈ। ਫਿਰ ਤੁਸੀਂ ਸੱਤ ਡੰਡੀ ਵਾਲੀਆਂ ਸੁੱਕੀਆਂ ਹੋਈਆਂ ਲਾਲ ਮਿਰਚਾਂ ਨੂੰ ਸਰ੍ਹੋਂ ਦੇ ਤੇਲ ਵਿੱਚ ਡੁਬਾ ਕੇ ਉਹਨਾਂ ਉੱਪਰ ਇੱਕ ਚੁਟਕੀ ਨਮਕ ਛਿੜਕ ਦੇਣਾ ਹੈ। ਇਹਨਾਂ ਮਿਰਚਾਂ ਨੂੰ ਵੀ ਤੁਸੀਂ ਬਾਕੀ ਦੇ ਸਮਾਨ ਨਾਲ ਰੋਟੀਆਂ ਉੱਪਰ ਰੱਖ ਦੇਣਾ ਹੈ। ਇਸ ਸਾਰੀ ਸਮੱਗਰੀ ਨੂੰ ਕਿਸੇ ਲਿਫਾਫੇ ਵਿੱਚ ਪਾ ਲੈਣਾ ਹੈ। ਜਿਵੇਂ ਤੁਸੀਂ ਪਹਿਲੇ ਸੱਤ ਉਤਾਰੇ ਕੀਤੇ ਸਨ, ਉਵੇਂ ਹੀ ਮਿੱਠੀ ਕੱਚੀ ਲੱਸੀ ਬਣਾ ਕੇ ਇਸ ਸਮਾਨ ਨੂੰ ਸਾਰੇ ਘਰ ਵਿੱਚ ਘੁਮਾ ਲੈਣਾ ਹੈ ਅਤੇ ਸਾਰੇ ਮੈਂਬਰਾਂ ਤੋਂ ਸੱਤ ਵਾਰ ਉਲਟਾ ਵਾਰ ਲੈਣਾ ਹੈ ਅਤੇ ਸ਼ਨੀਵਾਰ ਦੀ ਸ਼ਾਮ ਸੂਰਜ ਛਿਪਣ ਤੋਂ ਬਾਅਦ ਜਿਸ ਥਾਂ ਤੇ ਤੁਸੀਂ ਪਹਿਲਾਂ ਉਪਾਅ ਕਰਕੇ ਆਉਂਦੇ ਸੀ, ਉਸ ਥਾਂ ਤੇ ਜਾ ਕੇ ਇਸ ਸਮਾਨ ਨੂੰ ਰੱਖਣਾ ਹੈ। ਇਸ ਤਰ੍ਹਾਂ ਇਹ ਉਪਾਅ ਕਰਨ ਨਾਲ ਤੁਹਾਡੇ ਅਤੇ ਤੁਹਾਡੇ ਘਰ ਤੋਂ ਮਸਾਣੀ ਸ਼ਕਤੀ ਹਟ ਜਾਵੇਗੀ ਅਤੇ ਜਿਸ ਵੀ ਵਿਅਕਤੀ ਨੇ ਇਹ ਕਿਰਿਆ ਕੀਤੀ ਸੀ, ਮਸਾਣੀ ਸ਼ਕਤੀ ਉਸ ਉੱਪਰ ਹੀ ਵਾਪਸ ਪਲਟ ਜਾਵੇਗੀ। ਇਸ ਤਰ੍ਹਾਂ ਤੁਸੀਂ ਇਹ ਦੋਨੇ ਉਪਾਅ ਸਾਤਵਿਕ ਅਤੇ ਤਾਮਸਿਕ ਵਿਧੀ ਰਾਹੀਂ ਕਰਨੇ ਹਨ। ਇਸ ਨਾਲ ਤੁਸੀਂ ਚਮਤਕਾਰੀ ਰੂਪ ਵਿੱਚ ਆਪਣੇ ਆਪ ਨੂੰ ਠੀਕ ਹੁੰਦਾ ਦੇਖੋਗੇ। ਸੋ ਸੰਗਤ ਜੀ, ਇਹ ਸੀ ਮਸਾਣੀ ਸ਼ਕਤੀ ਦੇ ਸਾਤਵਿਕ ਅਤੇ ਤਾਮਸਿਕ ਉਪਾਅ। ਆਸ ਕਰਦੇ ਹਾਂ ਕਿ ਤੁਹਾਨੂੰ ਇੱਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਜੇਕਰ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।